ਮੁੰਡੇ ਨੇ ਪਲਾਕ ਤੇ ਨੇ ਬੇਬੀ ਚਾ ਥੱਲੇ ਸੋਟਦਾ ਵੀ ਛੱਟ ਤੇ ਨਾਲੇ ਵੀ ਪਣਾ ਨੇ ਮਾਰਿਆ ਤੇ ਨਾਲੇ ਦੀ ਮਾਰ ਜਿਹੜੀ ਵੀ ਉਹ ਪਿੱਛੋਂ ਵਜਰ ਇਹਨੂੰ ਮਾਰੋ ਮਰਨ ਨੂੰ ਨੂੰ ਮੈਨੂੰ ਇਨਸਾਫ ਚਾਹੀਦਾ ਇਹਨੂੰ ਸਜ਼ਾ ਕਰਾ ਰਾਨੀ ਆ ਬਸ ਪਰਚਾ ਕਰਨਾ ਉਹਨੂੰ ਇਹ ਕਰਦੇ ਇਹ ਕਹਿ ਰਿਹਾ ਵੀ ਇਹਦੇ ਨਗਵਾਂ ਚ ਇੱਕ ਮੁੰਡਾ ਰਹਿੰਦਾ ਆ ਉਹ ਉਹਨੇ ਉਹਨੂੰ ਧੱਕਾ ਮਾਰਿਆ ਜਿੱਦ ਨਾਲ ਡਿੱਗਣ ਕਰਕੇ ਉਹ ਛੱਟ ਲੱਗੀ ਆ ਔਰ ਉਹਨੂੰ ਤਸਦੀਕ ਕਰ ਰਹੇ ਆ ਤਸਦੀਕ ਕਰਕੇ ਫਦਰ ਜਿਹੜੀ ਹੈ ਪ੍ਰੋਪਰ ਕਾਰਵਾਈ ਜਿਹੜੀ ਉਹਦੇ ਵਿੱਚ ਮਕਦਮਾ ਦਰਜ ਜਿਹੜਾ ਕੀਤਾ ਜਾਵੇ ਅੱਜ ਬਾਕੀ ਨਾ ਨਾ ਮੇਰਾ ਰਜੇਸ਼ ਕੁਮਾਰ ਹੈ ਬਥੋਰਾਣਾ ਲੇਡ ਮੈਂ ਪਗਟਾ ਵਾਲਾ ਦਾਣਾ ਮੰਡੀ ਬੈਕਸਟ ਸਾਰਾਜੀ ਕਲੋਨੀ ਮੁੰਡੇ ਦਾ ਕੀ ਗੱਲਬਾਤ ਹੈ ਸਾਡੇ ਮੁੰਡੇ ਨਾਲ ਮੈਂ ਤੇ ਸਰ ਹੈਗਾ ਸੀ ਮੈਂ ਡਿਊਟੀ ਤੇ ਗਈ ਸੀ ਤੇ ਮੈਂ ਮੈਨੂੰ ਫੋਨ ਕੀਤਾ ਗਿਆ ਯਾਨੀ ਕਮਰੇ ਦੇ ਵਿੱਚ ਤੇ ਇੱਦਾਂ ਗੱਲ ਹੋ ਗਈ ਤੇ ਮੈਂ ਇੱਧਰ ਆਇਆ ਹਸਪੀਟਲ ਆਇਆ ਸਿਵਲ ਹਸਪੀਟਲ ਆਇਆ ਤੇ ਫਿਰ ਕਰਦਿਆਂ ਨੇ ਮੈਨੂੰ ਦੱਸਿਆ ਕਿ ਇੱਦਾਂ ਦਾ ਗੱਲ ਨਾਲ ਤੇ ਮੁੰਡੇ ਨੇ ਬੁਲਾ ਕੇ ਤੇ ਉਹਨੂੰ ਜਿਹੜੀ ਚਿੱਪਾ ਥੱਲੇ ਸੁੱਟਦਾ ਏ ਛੱਤ ਤੋਂ ਤੇ ਨਾਲੇ ਵੀ ਪੈਣਾ ਨੇ ਮਾਰਿਆ ਤੇ ਨਾਲੇ ਦੀ ਮਾਂ ਜਿਹੜੀ ਵੀ ਉਹ ਪਿੱਛੋਂ ਵਜ ਰਹੀ ਨਹੀਂ ਨੂੰ ਮਾਰੋ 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 ਕਿੰਨੀ ਉਮਰ ਤੁਹਾਡੇ ਬੇਟੇ ਦੀ ਮੇਰੇ ਬੇਟੇ ਦੀ ਉਮਰ ਹੈਗੀ ਹੈ 11ਵੇਂ ਚ ਲੱਗਾਂਗੇ 11 ਸਾਲ 11ਵੇਂ ਸਾਲ ਦੇ ਇਹ ਥਾਣੇ ਤੁਹਾਨੂੰ ਉੱਥੇ ਬੁਲਾ ਰਹੇ ਆ ਰਹੇ ਹਾਂ ਜੀ ਬੁਲਾਇਆ ਜਾ ਰਿਹਾ ਹੈ ਹਾਂ ਜੀ ਬੁਲਾਇਆ ਜਾ ਰਿਹਾ ਤਸੀਮ ਮੰਗੀ ਕਰਦੇ ਮੰਗ ਆਇਆ ਜੋ ਸਾਡੇ ਬੱਚੇ ਨਾਲ ਕੀਤਾ ਸਾਨੂੰ ਰਿਹਾ ਹੈ ਸਾਫ ਚਾਹੀਦਾ ਜੇ ਇਹਨਾਂ ਨਾਲ ਵੀ ਇਦਾਂ ਹੀ ਹੋਣਾ ਚਾਹੀਦਾ ਹੈ ਕਾਨੂੰਨਾਂ ਨੇ ਇਹਨਾਂ ਨੂੰ ਹੋਣਾ ਚਾਹੀਦਾ ਹੈ ਉਹ ਵੀ ਐਸਮੇਂ ਪੱਗਾ ਦੇ ਦਿੰਦੇ ਮੇਰਾ ਵੀਰੋ ਨਾਮ ਹੈ ਮੇਰੇ ਬੇਟੇ ਦਾ ਫਿਰਾਜ ਹਾਂ ਜੀ 2 ਦਿਨ ਪਹਿਲਾਂ ਗੁੱਡੀਆਂ ਪਿੱਛੇ ਬੱਚਿਆਂ ਦੀ ਲੜਾਈ ਹੋਈ ਤੇ ਉਹ ਜਨਾਨੀ ਨੇ ਜਿਹੜੇ ਮੁੰਡੇ ਨਾਲ ਲੜਾਈ ਹੋਈ ਆ ਉਹਦੀ ਮਾਂ ਨੇ ਕੋਠੇ ਛੱਡ ਕੇ ਆਵਾਜ਼ ਦਿੱਤੀ ਵੀ ਤੁਹਾਡੇ ਮੁੰਡੇ ਨੇ ਇਹ ਆਪਸ ਚ ਕਿੰਨਾ ਲੜੇ ਹੈਗੇ ਆ ਬੋਲ ਮਾਰੀ ਆ ਤੇ ਮੈਂ ਕਹਾ ਅੱਗੇ ਤਾਂ ਤੁਸੀਂ ਖੇਡਣ ਨਹੀਂ ਦੇਣਾ ਤੁਸੀਂ ਆਪਣੇ ਮੁੰਡੇ ਨੂੰ ਰੋਕੋ ਮੈਂ ਆਪਣੇ ਨੂੰ ਰੋਕ ਲੈਣੀ ਆ ਕਹਿੰਦੇ ਮੈਂ ਛੱਡਾਂਗੀ ਨਹੀਂ ਮੇਰੇ ਮੂਲੇ ਚੱਕ ਬਹੁਤ ਵਾਕਬ ਹੈਗੇ ਆ ਤੇ ਮੈਂ ਕਹਾ ਭੈਣ ਜੀ ਲੜਾਈ ਦੀ ਕੋਈ ਗੱਲ ਹੀ ਨਹੀਂ ਆ ਤੇ ਲੜਨ ਦੇ ਹੁਣ ਤੇ ਫਿਰ ਤੁਸੀਂ ਕਹੋ ਕਹਿੰਦੇ ਮੈਂ ਛੱਡਾਂਗੀ ਨਹੀਂ ਉਹ ਦੇਵਾ ਹੈਗੀ ਉਹਨੇ ਚੂੜਾ ਪਾਇਆ ਸੀ ਹੱਥ 'ਚ ਮੈਂ ਸੋਚਿਆ ਨਹੀਂ ਇਸ ਹੱਦ ਤੱਕ ਨਹੀਂ ਜਾ ਸਕਦੀ ਪਰ ਅੱਜ ਸਵੇਰੇ ਮੈਂ ਆਪਣੇ ਬੇਟੇ ਨੇ ਨਵਾ ਕੇ ਕੋਠੇ ਤੇ ਬਿਟਾਇਆ ਤੇ ਮੈਂ ਬਾਇਦ ਕਪੜੇ ਧੋਣ ਲੱਗੀ ਥੋੜੀ ਦੇਰ ਬਾਅਦ ਮੈਂ ਦੇਖਿਆ ਮੇਰਾ ਬੇਟਾ ਮੇਰੇ ਲੱਗਾ ਹੀ ਰੰਦਾ ਹੀ ਮੈਂ ਸੋਚੀ ਬਿਰਾਜ ਨੂੰ ਆਵਾਜ਼ ਦਿੱਤੀ ਨਹੀਂ ਬੋਲਿਆ ਮੈਂ ਫੇਰ ਆਵਾਜ਼ ਦਿੱਤੀ ਨਹੀਂ ਬੋਲਿਆ ਮੈਂ ਲੱਭਣਾ ਸ਼ੁਰੂ ਹੋ ਗਈ ਕਿਉਂਕਿ ਉਹ ਸਾਰੇ ਮੇਰੇ ਸਾਹ ਚਾਹੀਦਾ ਜਿਲ੍ਹਾ 14 ਸਾਲ ਚ ਲੱਗਾ ਤੇ ਮੈਂ ਕੋਟੇ ਤੇ ਬੱਚਿਆਂ ਨੇ ਰੋਲਾ ਪਾਇਆ ਕਿ ਬਿਰਾਜ ਉਧਰ ਪਾਸੇ ਡਿੱਗ ਗਿਆ ਹੋਇਆ ਹੀ ਤੇ ਉਹ ਦੇਖ ਹੁੰਚ ਬਹੁਤ ਜ਼ਿਆਦਾ ਸਿਰ ਤੇ ਸੱਟ ਲੱਗੀ ਹੋਈ ਆ ਤੇ ਮੈਂ ਜਦੋਂ ਉਧਰ ਮੈਂ ਘਰ ਦੇ ਬੈਕ ਸਾਈਡ 'ਚ ਗਈ ਤੇ ਵਿਰਾਜ ਖਲੋਤਾ ਸੀ ਖੁਰਲੀ ਦੇ ਲਾਗੇ ਤੇ ਮੈਂ ਫੋਨ ਦੇਖ ਕੇ ਰੋ ਰੋ ਕੇ ਤਾਂ ਕਹਿਣ ਲੱਗੀ ਵਿਰਾਜ ਕੀ ਹੋਇਆ ਇਹ ਮੈਂ ਨਹੀਂ ਦੇ ਰਹੀ ਆਵਾਜ਼ ਦੇ ਰਹੀ ਆ ਤੇ ਤੂੰ ਬੋਲਦਾ ਕਿ ਉਹ ਨਹੀਂ ਪਿਆਈ ਕੰਨਾ ਮੰਮੀ ਮੈਨੂੰ ਮੰਗੀ ਨਹੀਂ ਮੰਗੀ ਨਹੀਂ ਤੇ ਉਹਦੀਆਂ ਭੈਣਾਂ ਨੇ ਮੈਨੂੰ ਮਾਰਿਆ ਉਹਦੀ ਮੰਮੀ ਨੇ ਮਰਵਾਇਆ ਇਹ ਮੈਨੂੰ ਬਹੁਤ ਬੁਰੀ ਤਰ੍ਹਾਂ ਉਹਦੇ ਤੁਸੀਂ ਕੀ ਮੰਗ ਕਰਦੇ ਹੋ ਮੈਨੂੰ ਵੀ ਜਿੱਦਾਂ ਮੇਰੇ ਬੱਚੇ ਨੂੰ ਸੱਟ ਲੱਗੀਆਂ ਐ ਨਹੀਂ ਆਜਾਦਾ ਔਰ ਦੇ ਵੀ ਲੱਗਣੀਆਂ ਮੈਨੂੰ ਮੇਨ ਇਨਸਾਫ ਚਾਹੀਦਾ ਔਰ ਉਹਨਾਂ ਨੂੰ ਸਜ਼ਾ ਕਰਾ ਰਾਨੀ ਆ ਬਸ ਹਰਚਾ ਕਰਨਾ ਉਹਨਾਂ ਤੇ ਕੋਈ ਪੁਲਿਸ ਆਈ ਕੋਈ ਪੁਲਿਸ ਅਫਸਰ ਵੀ ਕੋਈ ਜਾ ਕੇ ਦੇਖੇ ਸੁਨਹਿਦ ਦਿੱਤਾ ਕੋਈ ਪੁਲਿਸ ਅਫਸਰ ਕੋਈ ਨਹੀਂ ਕਿਤੇ ਤੋ ਇਜਾਸ ਨਹੀਂ ਕਿਤੇ ਕੰਪਲੀਟ ਨਹੀਂ ਕਿ ਇੱਥੇ ਪੁਲਸਾ ਲੈਣਾ ਭੋਨ ਆ ਰਹੇ ਸੀ ਉਧਰ ਉੱਥੇ ਸੀ ਬਲੂ ਹਸਪੀਟਲ ਚ ਮਿਲੇ ਸੀ ਪੁਲਸਾ ਲੈ ਮੈਨੂੰ ਤੇ ਉਹਨੇ ਤੇ ਪੁਰਾਣਾ ਭੋਖੜ ਤੁਸੀਂ ਆਏ ਇੱਥੇ ਕੋਈ ਆਇਆ ਇਹ ਤੱਕ ਨਹੀਂ ਨਹੀਂ ਅਜੇ ਤੱਕ ਕੋਈ ਵੀ ਨਹੀਂ ਆਇਆ ਇਹ ਕੰਦੇ ਭੇ ਸੀ ਆਜੂ ਤੁਸੀਂ ਕੋਈ ਵੀ ਨਹੀਂ ਆਇਆ ਅਜੇ ਤੱਕ ਉਹ ਬੱਚਿਆਂ ਦਾ ਇੱਕ ਗੇਟ ਕੀ ਮਾਂ ਠਾਣੇ ਦੇ ਏਰੀਏ ਦੇ ਵਿੱਚ ਰਾਧਾ ਕਿਸ਼ਨ ਕਲੋਨੀ ਪੈਂਦੀ ਹੈ ਉੱਥੇ ਇੱਕ ਮਸਲਾ ਆਇਆ ਇੱਕ 9 ਸਾਲ ਦਾ ਬੱਚਾ ਆਇਆ ਵਿਰਾਜ ਉਹ ਉਹਨੂੰ ਸੱਟ ਲੱਗੀ ਹੈ ਸਿਰ ਦੇ ਉੱਤੇ ਔਰ ਇਹਦੇ ਘਰ ਦੇ ਕਹਿ ਰਿਹਾ ਵੀ ਇਹਦੇ ਨਗਵਾਨ ਚ ਇੱਕ ਮੁੰਡਾ ਰਹਿੰਦਾ ਆ ਉਹ ਉਹਨੇ ਉਹਨੂੰ ਧੱਕਾ ਮਾਰਿਆ ਜਿਸ ਦਿਨ ਡਿੱਗਣ ਕਰਕੇ ਉਹਦੇ ਸੱਟ ਲੱਗੀ ਹੈ ਔਰ ਉਹਨੂੰ ਤਸਦੀਕ ਕਰ ਰਹੇ ਆ ਤਸਦੀਕ ਕਰਕੇ ਫੱਦਰ ਜਿਹੜੀ ਹੈ ਪ੍ਰੋਪਰ ਕਾਰਵਾਈ ਜਿਹੜੀ ਹੈ ਉਹਦੇ ਵਿੱਚ ਮੁਕਦਮਾ ਦਰਜ ਜਿਹੜਾ ਕੀਤਾ ਜਾਵੇਗਾ ਸਰ ਜੀ ਬਚਾਇਆ ਉਹਨੇ ਸਾ ਉਹ ਵੀ 13 ਸਾਲ ਦਾ ਬੱਚਾ ਆ ਇਹ ਆਪਸ ਚ ਪਹਿਲਾਂ ਸ਼ਾਇਦ ਜੋ ਤਸਦੀਕ ਹੋਇਆ ਵੀ ਪਹਿਲਾਂ ਕ੍ਰਿਕਟ ਦੀ ਬਾਲ ਤੋਂ ਕੋਈ ਨਾਲ ਦੀ ਲੜਾਈ ਹੋਈ ਹੈ ਇੱਕ ਦੋ ਦਿਨ ਪਹਿਲਾਂ ਤੇ ਇਹ ਉਦੋਂ ਫਿਰ ਲੜੇ ਨੇ ਤੇ ਜਿਸ ਕਰਕੇ ਉਹਨੂੰ ਸੱਟ ਵਗੈਰਾ ਲੱਗੀ ਹੈ ਸਰੇ ਬੱਚਿਆਂ ਦਾ ਮਸਲਾ ਕਿ ਹੋਏ ਇਹਦੇ ਤੇ ਵੱਡੇ ਵੀ ਇਹਨਾਂ ਬੋਲ ਰਹੇ ਕਿ ਨੇ ਹੁਣ ਤੱਕ ਜੋ ਤਸਦੀਕ ਹੋ ਰਿਹਾ ਹੈ ਬੱਚਿਆਂ ਦਾ ਆਪਸ ਵਿੱਚ ਮਸਲਾ ਹੈ ਬਾਕੀ ਜੇ ਕਿਸੇ ਵੱਡੇ ਦੀ ਵੀ ਇਨਵੋਲਵਮੈਂਟ ਨਿਕਲੇਗੀ ਤੇ ਉਹਦੇ ਖਿਲਾਫ ਹੀ ਕਾਰਵਾਈ ਕੀਤੀ ਜਾਏਗੀ